NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਬਾਜਵਾ ਜੀ, ਸਾਨੂੰ ਨਹੀਂ ਚਾਹੀਦੀ ਏ ਜੰਗ ਕਰੋ ਬੰਦ, ਸਾਨੂੰ ਨਹੀਂ ਚਾਹੀਦੀ ਏ ਜੰਗ ਕਰੋ ਬੰਦ। ਨਫ਼ਰਤ ਵਾਲੀ ਦਿਲੋਂ ਢਾਹ ਦਿਓ ਕੰਧ, ਸਾਨੂੰ ਨਹੀਂ ਚਾਹੀਦੀ ਏ ਜੰਗ ਕਰੋ ਬੰਦ। ਸਾਨੂੰ ਦਿਲੋਂ ਸੱਚੀ ਸਾਰੇ ਤੁਹਾਨੂੰ ਪਿਆਰੇ ਨੇ, ਇੱਕੋ ਧਰਤੀ ਦੇ ਵੱਖੋ ਵੱਖਰੇ ਕਿਆਰੇ ਨੇ। ਸਾਰੇ ਸਾਡਾ ਮਾਣ ਧੀਆਂ ਅਤੇ ਫਰਜ਼ੰਦ, ਸਾਨੂੰ ਨਹੀਂ ਚਾਹੀਦੀ ਏ ਜੰਗ ਕਰੋ ਬੰਦ। ਭੁੱਲੀ ਨਹੀਂ ਸੰਤਾਲੀ ਅਜੇ ਚੀਸ ਦਿਲਾਂ ਵਿੱਚ ਹੈ, ਭੁੱਲੀ ਨਹੀਂ ਸੰਤਾਲੀ ਅਜੇ ਚੀਸ ਦਿਲਾਂ ਵਿੱਚ ਹੈ। ਭਾਈ ਭਾਈ ਦੂਰ ਹੋਏ ਮਿਲਣੇ ਦੀ ਖਿੱਚ ਹੈ, ਫੇਰ ਦਿਲਾਂ ਵਿੱਚ ਖੜੀ ਕਰਿਓ ਨਾ ਕੰਧ, ਸਾਨੂੰ ਨਹੀਂ ਚਾਹੀਦੀ ਏ ਜੰਗ ਕਰੋ ਬੰਦ। ਆਪਣਾ ਬੇਗਾਨਾ ਖੂਨ ਕਿਸੇ ਦਾ ਨਾ ਵਗੇ,
ਵਾਹ।
ਆਪਣਾ ਬੇਗਾਨਾ ਖੂਨ ਕਿਸੇ ਦਾ ਨਾ ਵਗੇ। ਖੂਨ ਡੁੱਲਿਆ ਤੇ ਨਾ ਵੱਜਣ ਕੋਈ ਡੱਗੇ, ਖੂਨ ਡੁੱਲਿਆ ਤੇ ਨਾ ਵੱਜਣ ਕੋਈ ਡੱਗੇ। ਪਿਆਰ ਵਾਲੀ ਖਿੜਕੀ ਨਾ ਹੋਵੇ ਕੋਈ ਬੰਦ, ਸਾਨੂੰ ਨਹੀਂ ਚਾਹੀਦੀ ਏ ਜੰਗ ਕਰੋ ਬੰਦ। ਡਾਕਟਰ ਸਾਹਿਬ, ਸਾਰਿਆਂ ਨੂੰ ਪਿਆਰ ਨਾਲ ਬੈਠ ਸਮਝਾ ਲਵੋ, ਦਿਲਾਂ ਵਿੱਚ ਪਈਆਂ ਜੋ ਦੂਰੀਆਂ ਮਿਟਾ ਲਵੋ। ਸਾਰਿਆਂ ਨੂੰ ਪਿਆਰ ਨਾਲ ਬੈਠ ਸਮਝਾ ਲਵੋ, ਦਿਲਾਂ ਵਿੱਚ ਪਈਆਂ ਜੋ।
ਨਹੀਂ ਹੈ ਜੇ ਤੂੰ ਆਉਣਾ ਨਹੀਂ ਹੈ ਜੇ ਤੂੰ ਖ਼ੁਆਬਾਂ 'ਚ ਆਇਆ ਨਾ ਕਰ।
ਨਹੀਂ ਜੇ ਤੂੰ। ਵਾਹ ਜੀ ਵਾਹ।
ਆਉਣਾ ਨਹੀਂ ਹੈ ਜੇ ਤੂੰ ਖ਼ੁਆਬਾਂ 'ਚ ਆਇਆ ਨਾ ਕਰ। ਸਤਿਆਂ ਨੂੰ ਐਵੇਂ ਮੁੜ ਮੁੜ ਐਨਾ ਸਤਾਇਆ ਨਾ ਕਰ।
ਹੂੰ। ਸਤਾਇਆ ਨਾ ਕਰ, ਸਤਾਇਆ ਨਾ ਕਰ।
ਸਤਿਆਂ ਨੂੰ ਐਵੇਂ ਐਨਾ ਮੁੜ ਮੁੜ ਸਤਾਇਆ ਨਾ ਕਰ।
ਵਾਹ ਜੀ ਵਾਹ।
ਗੈਰਾਂ ਦੇ ਘਰ ਜੇ ਜਾਣਾ,
ਅੱਛਾ। ਦੇ
ਗੈਰਾਂ ਦੇ ਘਰ ਜੇ ਜਾਣਾ,
ਹਾਂ।
ਜਾਣੇ ਲਈ ਰਾਹ ਬਥੇਰੇ।
ਜਾਣੇ ਦੇ ਰਾਹ ਬਥੇਰੇ।
ਗੈਰਾਂ ਦੇ ਘਰ ਜੇ ਜਾਣਾ, ਜਾਣੇ ਲਈ ਰਾਹ ਬਥੇਰੇ।
ਵਾਹ ਜੀ ਵਾਹ।
ਸਾਡੇ ਹੀ ਬੂਹੇ ਅੱਗੋਂ ਲੰਘ ਕੇ ਤੂੰ ਜਾਇਆ ਨਾ ਕਰ।
ਵਾਹ ਵਾਹ, ਕਿਆ ਬਾਤ ਹੈ।
ਵਾਹ।
ਆ ਰਾਸਤੇ ਬਥੇਰੇ ਆ।
ਗੈਰਾਂ ਦੇ ਘਰ ਜੇ ਜਾਣਾ, ਜਾਣੇ ਲਈ ਰਾਹ ਬਥੇਰੇ। ਸਾਡੇ ਹੀ ਬੂਹੇ ਅੱਗੋਂ ਲੰਘ ਕੇ ਨਾ ਜਾਇਆ ਕਰ ਤੂੰ।
ਵਾਹ। ਹੂੰ।
ਆਵੀਂ ਨਾ ਵਾਅਦਾ ਕਰਕੇ ਬੂਹੇ 'ਚ ਬਹਿ ਉਡੀਕਾਂ।
ਹੂੰ।
ਆਵੀਂ ਨਾ ਵਾਅਦਾ ਕਰਕੇ ਬੂਹੇ 'ਚ ਬਹਿ ਉਡੀਕਾਂ। ਝੂਠੇ ਬਹਾਨੇ ਕਰ ਕਰ ਕਸਮਾਂ ਨਾ ਖਾ।
ਅੱਜ ਇੱਥੇ ਸਾਰੇ ਇਕੱਠੇ ਹੋਏ ਸਾਡੇ ਪੰਜਾਬ ਸਾਹਿਤ ਸਭਾ ਦੇ ਮੈਂਬਰ ਸਾਹਿਬਾਨ ਨੂੰ ਜੀ ਆਇਆਂ। ਅੱਜ ਸਾਡੀ ਜਿਹੜੀ ਇਹ ਮੀਟਿੰਗ ਹੈ, ਇਹ ਜਿਹੜਾ ਤੁਹਾਨੂੰ ਸਭ ਨੂੰ ਹੀ ਪਤਾ ਹੈ ਕਿ ਜਿਹੜਾ ਯੁੱਧ ਲੱਗਿਆ ਸੀ, ਡਿਕਲੇਅਰਡ ਵਾਰ ਨਹੀਂ ਕਹਿ ਸਕਦੇ ਅਸੀਂ, ਅਨਡਿਕਲੇਅਰਡ ਵਾਰ ਜਿਹੜੀ ਲੱਗੀ ਸੀ, ਉਹਦੇ ਸੰਬੰਧ ਵਿੱਚ ਮੀਟਿੰਗ ਅੱਜ ਇਹ ਸਾਡੀ ਹੋ ਰਹੀ ਹੈ ਕਿ ਕਿੱਦਾਂ ਜਿਹੜਾ ਤਿੰਨ ਚਾਰ ਦਿਨ ਇਹ ਹੁੰਦਾ ਰਿਹਾ, ਉਹਦੇ ਨਾਲ ਕਿ ਪਬਲਿਕ ਨੂੰ ਕਿੰਨੀ ਹਰਾਸ਼ਮੈਂਟ ਹੋਈ, ਸਾਰੇ ਲੋਕ ਕਿੰਨਾ ਘਬਰਾ ਗਏ।
ਨਹੀਂ ਤੁਹਾਡੇ ਲੱਗਾ ਭਾਈ ਕੀ ਗੱਲ, ਤੁਸੀਂ ਉਹ ਆਦਰਸ਼ ਸੁਸਾਇਟੀ 'ਚ ਫਸੇ ਹੋ? ਕੀ ਹੋਇਆ ਤੁਹਾਨੂੰ?
ਲੋਕਾਂ ਨੇ ਘਰਾਂ ਵਿੱਚ ਆਪਣੀ ਗਰੋਸਰੀ ਇਕੱਠੀ ਕਰਨੀ ਸ਼ੁਰੂ ਕਰ ਦਿੱਤੀ, ਸਕੂਲ ਕਾਲਜ ਦੀ ਫਰਾਈਡੇ ਨੂੰ ਛੁੱਟੀ ਕਰ ਦਿੱਤੀ ਗਈ।
ਕਹਿੰਦਾ ਇਹ ਆ ਗਿਆ, ਕਹਿੰਦਾ ਆ ਗਿਆ।
ਇਹਨਾਂ ਸਾਰੀਆਂ ਗੱਲਾਂ ਨੂੰ ਮੱਦੇ ਰੱਖ ਨਜ਼ਰ ਰੱਖਦੇ ਹੋਏ ਅਸੀਂ ਇਹ ਮੀਟਿੰਗ ਕਰ ਰਹੇ ਹਾਂ। ਉਸ ਟਾਈਮ ਹਰ ਡਿਸਟ੍ਰਿਕਟ ਦੇ ਵਿੱਚ ਲਗਭਗ ਬਲੈਕ ਆਊਟ ਦੇ ਆਰਡਰ ਹੋਏ। ਬਲੈਕ ਆਊਟ ਦੇ ਬਾਰੇ ਕਈ ਲੋਕਾਂ ਨੂੰ ਕਈ ਗਲਤ ਧਾਰਨਾਵਾਂ ਕਿ ਬਲੈਕ ਆਊਟ ਪਤਾ ਨਹੀਂ ਕੀ ਹੁੰਦਾ। ਇਹ ਕੋਈ ਘਬਰਾਣੇ ਵਾਲੀ ਚੀਜ਼ ਨਹੀਂ। ਬਲੈਕ ਆਊਟ ਦਾ ਮਤਲਬ ਇਹੀ ਹੁੰਦਾ ਕਿ ਅਸੀਂ ਆਪਣੀ ਸੇਫਟੀ ਖੁਦ ਰੱਖ ਸਕੀਏ, ਜਿੱਦਾਂ ਰਾਤ ਨੂੰ ਲਾਈਟਾਂ ਨਾ ਜਗਾਈਏ, ਰਾਤ ਨੂੰ ਬਾਹਰ ਨਾ ਨਿਕਲੀਏ, ਆਪਣੇ ਆਪਣੇ ਘਰਾਂ ਵਿੱਚ ਰਹੀਏ। ਇਹ ਜਿਹੜਾ ਬਲੈਕ ਆਊਟ ਹੈ, ਸਿਰਫ ਔਰ ਸਿਰਫ ਪ੍ਰਸ਼ਾਸਨ ਇਸ ਲਈ ਕਰਦਾ, ਇਹਦੇ ਵਿੱਚ ਸਾਡੀ ਪਬਲਿਕ ਦੀ ਬਹੁਤ ਸੇਫਟੀ ਹੈ।
ਸਾਰੇ ਉਹ ਅੱਤਵਾਦੀਆਂ ਦੀ ਵੀ ਬਹੁਤ ਨਿੰਦਾ ਕਰਦੀ ਆ। ਉਹ ਕਲਯੁਗੀ ਜਿਹੜੇ ਆ, ਉਹਨਾਂ ਦਾ ਕੋਈ ਦੀਨ ਨਾ, ਕੋਈ ਧਰਮ ਨਾ, ਕੋਈ ਰੱਬ ਨਾ। ਇੱਕ ਸੁਹਾਗਣ ਜਿਹੜੀ ਕਿ ਤਿੰਨ ਦਿਨ, ਦੋ ਤਿੰਨ ਦਿਨ ਪਹਿਲਾਂ ਸੁਹਾਗਣ ਸੀ, ਉਹ ਮਿੰਟਾਂ ਵਿੱਚ ਵਿਧਵਾ ਹੋ ਕੇ ਆਪਣੇ ਪਤੀ ਦੀ ਲਾਸ਼ ਕੋਲ ਬੈਠੀ ਹੈ। ਕਈ ਮਾਵਾਂ ਦੇ ਪੁੱਤ, ਭੈਣਾਂ ਦੇ ਭਰਾ, ਧੀਆਂ ਦੇ ਪਿਓ, ਉਹਨਾਂ ਨੂੰ ਇੰਨੀ ਹਨੇਰੀ ਆਈ ਕਿ।
शोला। जागा आजादी का जज्बा, मेरा दिल जी भोला, मैं रंग दे, मैं रंग दे, मैं रंग दे बसंती चोला, मैं रंग दे, मैं रंग दे, रंग दे बसंती चोला। ਇਨਕਲਾਬ ਜ਼ਿੰਦਾਬਾਦ।
ਮੀਟਿੰਗ ਰੱਖੀ ਕਿਉਂਕਿ ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਲਹਿਰ ਚੱਲਦੀ ਪਈ ਆ ਸਰਕਾਰ ਵੱਲੋਂ, ਇੱਕ ਉਹਦੇ ਬਾਰੇ ਉਹਦੇ ਵਾਸਤੇ, ਇੱਕ ਜਿਹੜੀ ਜੰਗ ਦਾ ਜਿਹੜਾ ਮਾਹੌਲ ਬਣਿਆ ਹੋਇਆ ਉਹਦੇ ਵਾਸਤੇ ਵੀ ਚਲੋ ਆਪਾਂ ਆਪਸ ਵਿੱਚ ਕੋਈ ਡਿਸਕਸ਼ਨ ਕਰੀਏ, ਅਸੀਂ ਵੀ ਆਪਣੇ ਵਿਚਾਰ ਲੋਕਾਂ ਤੱਕ ਸਾਂਝੇ ਕਰੀਏ। ਜਿਹੜੀ ਜੰਗ ਦੇ ਜਿਹੜੇ ਜਿੱਦਾਂ ਦੇ ਹਾਲਾਤ ਬਣੇ, ਜਿਹੜੇ ਆਪਾਂ ਜਿਹੜੇ ਦੋ ਚਾਰ ਦਿਨ ਕੱਢੇ ਆ, ਬੜੇ ਔਖੇ ਕੱਢੇ ਆ, ਇਹਦੇ ਵਿੱਚ ਇੱਕ ਬਲੈਕ ਆਊਟ ਬਾਰੇ ਦੱਸਣਾ ਚਾਹੁੰਦਾ ਮੈਂ। ਜਿਹੜਾ ਬਲੈਕ ਆਊਟ ਕਰਦੇ ਆ, ਇਹਦਾ ਕਾਰਨ ਕੀ ਹੁੰਦਾ? ਬਲੈਕ ਆਊਟ ਕਰਨ ਦਾ ਕਾਰਨ ਇਹ ਹੁੰਦਾ ਕਿ ਲਾਈਟਾਂ ਆਪਣੀਆਂ ਘਰ ਦੀਆਂ ਬੰਦ ਕਰ ਲਓ, ਤਾਂ ਕਿ ਜਿਹੜੇ ਉੱਪਰ ਉਹਨਾਂ ਦਾ ਡਰੋਨ ਛੱਡਦੇ ਨਾ, ਉਹ ਉਹ ਡਰੋਨ ਵੈਸੇ ਤਾਂ ਐਕਟੀਵੇਟ ਕਰਕੇ ਛੱਡਦੇ ਆ, ਪਰ ਜਦੋਂ ਉਹਨਾਂ ਨੂੰ ਕੋਈ ਲਾਈਟ ਨਹੀਂ ਮਿਲਦੀ ਤਾਂ ਡਰੋਨ ਅਟੈਕ ਨਹੀਂ ਕਰਦਾ ਉਨੀ ਦੇਰ ਤੱਕ ਅਟੈਕ ਨਹੀਂ ਕਰਦਾ। ਜਦੋਂ ਜਿੱਥੇ ਲਾਈਟ ਦਾ ਉਹ ਦੇਖਦਾ ਨਾ, ਲਾਈਟ ਦਾ ਸਿਸਟਮ ਜ਼ਿਆਦਾ ਦੇਖਦਾ, ਤਾਂ ਡਰੋਨ ਉੱਥੇ ਅਟੈਕ ਕਰਦਾ। ਇਸੇ ਕਰਕੇ ਤੁਹਾਨੂੰ ਕਹਿੰਦੇ ਬਲੈਕ ਆਊਟ ਵੀ ਆਪਣੀਆਂ ਲਾਈਟਾਂ ਮਾੜੀ ਤੋਂ ਮਾੜੀ, ਛੋਟੀ ਤੋਂ ਛੋਟੀ ਲਾਈਟ ਨੂੰ ਬੰਦ ਰੱਖੋ ਤਾਂ ਕਿ ਉਹ ਤੱਕ ਨਾ ਪਹੁੰਚ ਸਕੇ, ਕਿਉਂਕਿ ਜਿਹੜੇ ਉੱਪਰ ਸੈਟਲਾਈਟਸ ਹੈਗੀਆਂ ਨਾ, ਉਹ ਸੈਟਲਾਈਟਸ ਰਾਹੀਂ ਤੁਹਾਡਾ ਸਾਰਾ ਕੁਝ ਨਜ਼ਰ ਆਉਂਦਾ। ਇੱਥੇ ਡਰੋਨ ਨੂੰ ਉਹ ਲਾਈਟ ਤੇ ਅਟੈਕ ਕਰਦਾ। ਜਦੋਂ ਵੀ ਅਟੈਕ ਕਰਨਾ ਉਹਨੇ, ਜਿੱਥੇ ਲਾਈਟ ਦਾ ਏਰੀਆ ਜਿੱਥੇ ਨਜ਼ਰ ਆਉਂਦਾ ਨਾ, ਉੱਥੇ ਅਟੈਕ ਕਰਦਾ। ਉੱਥੇ ਤੁਹਾਡਾ ਫਿਰ ਜਾਨੀ ਮਾਲੀ ਨੁਕਸਾਨ ਕਿਸੇ ਦਾ ਹੋ ਸਕਦਾ। ਇਸ ਕਰਕੇ ਕੋਸ਼ਿਸ਼ ਕਰੋ ਆਪਣੇ ਘਰ ਦੀਆਂ ਲਾਈਟਾਂ ਸਾਰੀਆਂ ਬੰਦ ਰੱਖੋ। ਕੋਈ ਇਹੋ ਜਿਹੀ ਜਗ੍ਹਾ ਜਿੱਥੇ ਤੁਹਾਨੂੰ ਮਾੜੀ ਮੋਟੀ ਲਾਈਟ ਤੁਸੀਂ ਜਗਾ ਕੇ, ਜਿੱਥੇ ਬਾਹਰ ਲਾਈਟ ਨਾ ਜਾਂਦੀ ਹੋਵੇ, ਤੁਸੀਂ ਉਹਨੂੰ ਮਾੜਾ ਮੋਟਾ ਯੂਜ਼ ਕਰ ਲਓ, ਅਦਰਵਾਈਜ਼ ਕੋਸ਼ਿਸ਼ ਕਰੋ ਬੰਦ ਰੱਖੋ। ਆਲੇ ਦੁਆਲੇ ਸਾਰਿਆਂ ਨੂੰ ਬੰਦ ਕਰਨ ਦੀ ਪ੍ਰੇਰਨਾ ਦਿਓ, ਸਾਰਿਆਂ ਦਾ ਇੱਕ ਦੂਸਰੇ ਦਾ ਸਾਥ ਦਿਓ, ਕਿਉਂਕਿ ਜਿਸ ਤਰ੍ਹਾਂ ਦਾ ਮਾਹੌਲ ਹੈ ਇਹਦੇ ਵਿੱਚ, ਜਿਸ ਤਰ੍ਹਾਂ ਕਰੋਨਾ ਨਿਕਲਿਆ ਸੀ, ਕਰੋਨਾ ਦੇ ਵਿੱਚ ਵੀ ਆਪਾਂ ਇੱਕ ਦੂਜੇ ਦਾ ਸਾਥ ਦਿੱਤਾ ਸੀ, ਇਹਦੇ ਵਿੱਚ ਵੀ ਇੱਕ ਦੂਸਰੇ ਦਾ ਸਾਥ ਦੇ ਕੇ, ਇੱਕ ਦੂਸਰੇ ਦਾ ਸਾਥ ਦੇਵਾਂਗੇ ਤਾਂ ਹੀ ਤੁਹਾਡੀ ਜਾਨ ਜਿਹੜੀ ਹੈ ਮਹਿਫੂਜ਼ ਰਹਿ ਰਹਿ ਸਕਦੀ ਹੈ। ਆਪਾਂ ਨੂੰ ਸਾਰਿਆਂ ਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਕਿਉਂਕਿ ਇਸ ਕੰਮ ਦੇ ਵਿੱਚ ਪ੍ਰਸ਼ਾਸਨ ਵੀ ਜਿਹੜਾ ਪ੍ਰਸ਼ਾਸਨ ਬਹੁਤ ਅਹ, ਤੇਜ਼ੀ ਨਾਲ ਲੱਗਾ ਹੋਇਆ ਹੈ, ਸਾਡੇ ਵਾਸਤੇ ਹੀ ਲੱਗਾ ਆ। ਉਹ ਜਦੋਂ ਤੁਹਾਨੂੰ ਕਹਿੰਦੇ ਆ ਬਾਹਰ, ਜਦੋਂ ਬਲੈਕ ਆਊਟ ਹੋਣ ਤੋਂ ਬਾਅਦ ਵੀ ਜਦੋਂ ਅਸੀਂ ਬਾਹਰ ਨਹੀਂ ਨਿਕਲਣਾ, ਕਿਉਂਕਿ ਜਦੋਂ ਬਾਹਰ ਵੀ ਜਾਂਦੇ ਨਾ, ਜਿਹੜੀ ਪਰਛਾਵੇਂ ਸਾਡੇ ਦੇਖੇ ਨਾ ਸੈਟਲਾਈਟ ਰਾਹੀਂ, ਉੱਥੋਂ ਉਹਨੂੰ ਪਤਾ ਲੱਗ ਜਾਂਦਾ ਕਿ ਇੱਥੇ ਕੋਈ ਮੂਵਮੈਂਟ ਹੋ ਰਹੀ ਹੈ, ਬੇਸ਼ੱਕ ਲਾਈਟ ਨਹੀਂ ਵੀ ਜਗਦੀ। ਇਸ ਕਰਕੇ ਸਾਨੂੰ ਘਰਾਂ ਦੇ ਅੰਦਰ ਰਹਿਣਾ ਚਾਹੀਦਾ ਕਿ ਮੂਵਮੈਂਟ ਵੀ ਉਹ ਕੈਚ ਕਰਦੇ ਹੈ ਸੈਟਲਾਈਟ। ਉਹ ਫਿਰ ਸੈਟਲਾਈਟ ਦੇ ਥਰੂ ਵਿਦੇਸ਼ੀ ਮੁਲਕ ਨੂੰ ਸਭ ਪਤਾ ਲੱਗ ਜਾਂਦਾ ਵੀ ਇੱਥੇ ਕੀ ਕੀ ਹੈਗੀ ਵਸੋਂ ਹੈਗੀ ਹੈ। ਤੋ ਆਪਣਾ ਸਾਡਾ ਹੀ ਬਚਾਅ ਆ ਉਹਦੇ ਵਿੱਚ, ਹੋਰ ਕਿਸੇ ਦਾ ਬਚਾਅ ਨਹੀਂ, ਸਾਡਾ ਹੀ ਆਪਣਾ ਹੀ ਬਚਾਅ ਆ। ਬਾਕੀ ਪ੍ਰਮਾਤਮਾ ਕਰੇ ਕਿ ਅੱਜ ਦੇਖੋ ਮੋਦੀ ਸਾਹਿਬ ਨੇ ਮੀਟਿੰਗ ਕਰ ਰਹੇ ਆ, ਮੀਟਿੰਗ ਕਰ ਦੇਖੋ ਸ਼ਾਇਦ ਜੰਗ ਦਾ ਮਾਹੌਲ ਟਲ ਜਾਏ, ਕਿਉਂਕਿ।
ਸਾਹਿਤ ਸਭਾ ਦੇ ਬਸ ਜਿਹੜੇ ਸਾਰੇ ਸਾਡੇ ਮੈਂਬਰਸ਼ਿਪ ਪਹੁੰਚੇ ਆ, ਇਹਨਾਂ ਦਾ ਧੰਨਵਾਦ ਕਰਦੇ ਆ, welcome ਕਰਦੇ ਆ। ਤੇ ਦੂਸਰਾ, ਜਿਹੜੇ ਇੱਥੇ ਸਾਡੀ ਮੀਟਿੰਗ ਬੁਲਾਈ ਗਈ ਸੀ ਐਮਰਜੈਂਸੀ ਤੇ ਜੰਗ ਬੰਦੀ ਕਰਕੇ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।